ਪੰਜਾਬ ਅੰਦਰ ਵਾਪਰੀਆਂ ਤਿੰਨ ਦਿਲ ਨੂੰ ਦਹਿਲਾ ਦੇਣ ਵਾਲੀਆਂ ਵਾਰਦਾਤਾਂ। ਪਹਿਲੀ ਘਟਨਾ, ਇੱਕ ਔਰਤ ਵੱਲੋਂ ਆਪਣੇ ਪਤੀ ਦੀ ਛਾਤੀ ਛਾਨਣੀ ਛਾਨਣੀ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੂਸਰੀ ਘਟਨਾ, ਇੱਕ ਬਾਈ ਸਾਲਾ ਨੌਜਵਾਨ ਦਾ ਕਤਲ ਕਾਲਜ ਦੀ ਪ੍ਰਧਾਨਗੀ ਦੇ ਪਿੱਛੇ ਹੋਇਆ। ਤੇ ਤੀਸਰੀ ਘਟਨਾ, ਇੱਕ ਵਿਅਕਤੀ ਜਿਹੜਾ ਜਾਗੋ ਦੇ ਸਮਾਗਮ ਤੇ ਗਿਆ ਸੀ, ਕਿਸੇ ਵਿਆਹ ਦੇ ਸਮਾਗਮ ਤੇ ਗਿਆ ਸੀ, ਉਹਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਹੁਣ ਤੁਹਾਨੂੰ ਇਹ ਤਿੰਨੇ ਘਟਨਾਵਾਂ ਵਿਸਥਾਰ ਦੇ ਨਾਲ ਦੱਸਦੇ ਹਾਂ। ਪਹਿਲੀ ਘਟਨਾ ਮੁਕਤਸਰ ਦੇ ਕੋਟਲੀ ਭਾਈ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਔਰਤ ਵੱਲੋਂ ਆਪਣੇ ਪਤੀ ਦਾ ਕਤਲ ਆਪਣੀ ਭੈਣ ਜਾਣੀ ਕਿ ਵਿਅਕਤੀ ਦੀ ਸਾਲੀ ਤੇ ਆਪਣੇ ਆਸ਼ਕ ਨਾਲ ਰਲ ਕੇ ਤੇ ਦੋ ਵਿਅਕਤੀ ਹੋਰ ਨਾਲ ਰਲਾ ਕੇ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਜਿਹੜਾ ਇਹ ਵਿਅਕਤੀ ਸੀ, ਇਹ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ। ਜਦੋਂ ਇਹ ਆਪਣੀ ਦੁਕਾਨ ਬੰਦ ਕਰਕੇ ਇੱਕ ਤਰੀਕ ਦੀ ਰਾਤ ਨੂੰ ਘਰੇ ਆਉਂਦਾ ਏ, ਇੱਕ ਤੇ ਦੋ ਦੀ ਜਿਹੜੀ ਸੰਨ ਵਾਲੀ ਰਾਤ ਸੀ, ਉਸ ਦਿਨ ਦੀ ਇਹ ਘਟਨਾ ਏ। ਜਦੋਂ ਉਹ ਦੁਕਾਨ ਤੋਂ ਵਾਪਸ ਆਉਂਦਾ, ਰਾਤ ਦੇ ਕਰੀਬ ਬਾਰਾਂ ਕੁ ਵਜੇ ਸੀ, ਤਾਂ ਜਦੋਂ ਉਹ ਖਾਣਾ ਖੂਣਾ ਖਾ ਕੇ ਸੌਂ ਜਾਂਦਾ ਤਾਂ ਉਸ ਔਰਤ ਨੇ ਪਹਿਲਾਂ ਹੀ ਕੁਝ ਵਿਅਕਤੀਆਂ ਨੂੰ ਬੁਲਾਇਆ ਹੋਇਆ ਸੀ, ਜਿਹੜੇ ਘਰ ਦੀ ਛੱਤ ਦੇ ਉੱਪਰ ਲੁਕੇ ਹੋਏ ਸੀ। ਤਾਂ ਜਦੋਂ ਵਿਅਕਤੀ ਸੌਂ ਜਾਂਦਾ ਤਾਂ ਉਹ ਔਰਤ, ਉਹਦੀ ਭੈਣ ਤੇ ਉਹ ਜਿਹੜੇ ਵਿਅਕਤੀ ਸੀ, ਉਹ ਤਿੰਨੇ ਚਾਰੇ ਜਾਣੇ ਰਲ ਕੇ ਉਸ ਵਿਅਕਤੀ ਦਾ ਕਤਲ ਕਰ ਦਿੰਦੇ ਆ। ਦੱਸਿਆ ਜਾ ਰਿਹਾ ਕਿ ਕਤਲ ਦੇ ਵਿੱਚ ਜਿਹੜਾ ਬਰਫ਼ ਵਾਲਾ ਸੂਆ ਹੁੰਦਾ ਏ, ਉਹ ਵਿਅਕਤੀ ਦੀ ਛਾਤੀ ਤੇ ਮਾਰ-ਮਾਰ ਕੇ ਤੇ ਗਲੇ ਦੇ ਵਿੱਚ ਮਾਰ-ਮਾਰ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਬੇਹੱਦ ਮੰਦਭਾਗੀ ਘਟਨਾ ਕਹੀ ਜਾ ਸਕਦੀ ਹੈ। ਦੱਸਿਆ ਜਾ ਰਿਹਾ ਕਿ ਇਸ ਔਰਤ ਦੇ ਜਿਹੜਾ ਇੱਕ ਉੱਥੋਂ ਦਾ ਹੀ ਪਿੰਡ ਦਾ ਹੀ ਵਿਅਕਤੀ ਸੀ, ਉਹਦੇ ਨਾਲ ਨਜਾਇਜ਼ ਸੰਬੰਧ ਸੀ। ਤੇ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਜਿਹੜੀ ਇਹ ਔਰਤ ਸੀ, ਇਸ ਵਿਅਕਤੀ ਦੇ ਨਾਲ ਉਹਦੀ ਸੈਕਿੰਡ ਮੈਰਿਜ ਹੋਈ ਵੀ ਸੀ। ਇਸ ਔਰਤ ਦੇ ਦੋ ਬੱਚੇ ਸੀ, ਪਹਿਲਾਂ ਦੋ ਬੱਚੇ ਸੀ ਇਸ ਵਿਅਕਤੀ ਦੇ ਤੇ ਫਿਰ ਇਸ ਔਰਤ ਤੋਂ ਵੀ ਦੋ ਬੱਚੇ ਸੀ। ਘਰ ਵਿੱਚ ਅਕਸਰ ਹੀ ਤਨਾਤਨੀ ਦਾ ਮਾਹੌਲ ਰਹਿੰਦਾ ਸੀ, ਘਰੇਲੂ ਕਲੇਸ਼ ਚੱਲਦਾ ਰਹਿੰਦਾ ਸੀ, ਜਿਹਦੇ ਤੋਂ ਔਰਤ ਤੰਗ ਪਰੇਸ਼ਾਨ ਸੀ, ਜਿਹਦੇ ਕਰਕੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇਹ ਸਾਰੀ ਜਾਣਕਾਰੀ ਜਿਹੜੀ ਪੁਲਿਸ ਨੇ ਮੀਡੀਆ ਦੇ ਨਾਲ ਸਾਂਝੀ ਕੀਤੀ ਆ। ਤੇ ਹੁਣ ਗੱਲ ਕਰਦੇ ਹਾਂ ਅਗਲੀ ਘਟਨਾ ਦੀ। ਅਗਲੀ ਘਟਨਾ, ਇੱਕ ਬਾਈ ਸਾਲਾ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ। ਮਨਪ੍ਰੀਤ ਮਣੀ ਉਸ ਮੁੰਡੇ ਦਾ ਨਾਂ ਦੱਸਿਆ ਜਾ ਰਿਹਾ ਕਿ ਇਹ ਇੱਕ ਕਾਲਜ ਦੀ ਪ੍ਰਧਾਨਗੀ ਦਾ ਰੌਲਾ ਚੱਲ ਰਿਹਾ ਸੀ। ਕਾਲਜ ਦੇ ਵਿੱਚ ਦੋ ਗੁੱਟ ਬਣੇ ਹੋਏ ਸੀ, ਜਿਨ੍ਹਾਂ ਨੂੰ ਲੈ ਕੇ, ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਇਹਨਾਂ ਦਾ ਆਪਸ ਵਿੱਚ ਵਿਵਾਦ ਚੱਲਦਾ ਰਹਿੰਦਾ ਸੀ। ਜਿਹੜਾ ਮਣੀ ਮੁੰਡਾ ਸੀਗਾ ਬਾਈ ਸਾਲਾਂ ਦਾ, ਇਹ ਕਾਲਜ ਵਿੱਚ ਤਾਂ ਨਹੀਂ ਪੜ੍ਹਦਾ ਸੀ, ਪਰ ਜਿਹੜੇ ਦੋ ਗੁੱਟ ਸੀ ਉਹਨਾਂ ਵਿੱਚੋਂ ਇੱਕ ਨਾਲ ਸੰਬੰਧ ਰੱਖਦਾ ਸੀ। ਤਾਂ ਅੱਜ ਇਹ ਕਾਲਜ ਜਾਂਦੇ ਨੇ, ਉੱਥੇ ਜਿਹੜੀ ਦੂਸਰੀ ਧਿਰ ਦੇ ਕਿਸੇ ਮੁੰਡੇ ਨੂੰ ਕੁੱਟਦੇ ਨੇ। ਤਾਂ ਜਦੋਂ ਉਹ ਮੁੰਡਾ ਕਾਫੀ ਜ਼ਿਆਦਾ ਜ਼ਖਮੀ ਹੋ ਜਾਂਦਾ, ਹਸਪੀਟਲ ਦੇ ਅੰਦਰ ਦਾਖਲ ਹੁੰਦਾ, ਤਾਂ ਉਹ ਆਪਣੇ ਸਾਥੀਆਂ ਨੂੰ ਫੋਨ ਕਰਕੇ ਬੁਲਾਉਂਦਾ, ਤਾਂ ਜਿਹੜੇ ਦੂਸਰੀ ਧਿਰ ਸੀ ਉਹ ਆਉਂਦੀ ਆ ਤੇ ਉਹ ਮਣੀ ਦਾ ਕਤਲ ਕਰ ਦਿੰਦੀ ਆ। ਮਣੀ ਦੇ ਪਿਤਾ ਨੇ ਦੱਸਿਆ ਕਿ ਮਣੀ ਘਰ ਤੋਂ ਪੈਸੇ ਲੈ ਕੇ ਬਾਜ਼ਾਰ ਗਿਆ ਸੀ ਕਿ ਮੈਂ ਕੱਪੜੇ ਲੈ ਕੇ ਆਉਣੇ ਆ। ਮਣੀ ਦੇ ਪਿਤਾ ਨੇ ਦੱਸਿਆ ਕਿ ਸਾਡੇ ਗੁਆਂਢ ਵਿੱਚ ਵਿਆਹ ਸੀ, ਤਾਂ ਉਹ ਵਿਆਹ ਸਮਾਗਮ ਵਾਸਤੇ ਮਣੀ ਕੱਪੜੇ ਲੈਣ ਗਿਆ ਸੀ। ਜਦੋਂ ਉਹ ਬਾਜ਼ਾਰ ਜਾਂਦਾ ਏ ਤਾਂ ਉੱਥੇ ਜਿਹੜਾ ਮਸਤੂਆਣਾ ਦੇ ਕੋਲ ਕੁਝ ਮੁੰਡੇ ਉਹਨੂੰ ਮਿਲਦੇ ਆ, ਤਾਂ ਉਹ ਮੁੰਡੇ ਉਹਨੂੰ ਕਾਫੀ ਜ਼ਿਆਦਾ ਕੁੱਟਮਾਰ ਕਰਦੇ ਆ ਉਹਦੀ, ਜਿਹਦੇ ਕਰਕੇ ਧਨੌਲਾ ਹਸਪੀਟਲ ਦੇ ਅੰਦਰ ਮਣੀ ਨੂੰ ਲਿਜਾਇਆ ਜਾਂਦਾ, ਉਹਦੇ ਸਾਥੀ ਲੈ ਕੇ ਜਾਂਦੇ ਆ, ਤਾਂ ਜਿੱਥੇ ਜਾ ਕੇ ਮਣੀ ਦੀ ਮੌਤ ਹੋ ਜਾਂਦੀ ਆ। ਇਹ ਜਾਣਕਾਰੀ ਪੂਰੀ ਜਿਹੜੀ ਪੁਲਿਸ ਨੇ ਮੀਡੀਆ ਦੇ ਵਿੱਚ ਦੱਸੀ ਆ। ਉਹਨਾਂ ਦਾ ਕਹਿਣਾ ਹੈ ਕਿ ਮਣੀ ਕਾਲਜ ਵਿੱਚ ਤਾਂ ਨਹੀਂ ਪੜ੍ਹਦਾ ਸੀ, ਪਰ ਉਹਦੇ ਦੋਸਤ ਕੁਝ ਕਾਲਜ ਦੇ ਵਿੱਚ ਪੜ੍ਹਦੇ ਸੀ, ਤਾਂ ਉਹਨਾਂ ਦੀ ਮਦਦ ਵਾਸਤੇ ਸ਼ਾਇਦ ਮਣੀ ਉੱਥੇ ਗਿਆ ਸੀ। ਬੇਹੱਦ ਮੰਦਭਾਗੀ ਘਟਨਾ ਕਿ ਕਾਲਜ ਦੀ ਪ੍ਰਧਾਨਗੀ ਪਿੱਛੇ ਇੱਕ ਨੌਜਵਾਨ ਗੱਭਰੂ ਮਾਰਿਆ ਗਿਆ ਤੇ ਦੂਸਰਾ ਹਸਪੀਟਲ ਦੇ ਅੰਦਰ ਦਾਖਲ ਆ। ਤਾਂ ਤੀਸਰੀ ਜਿਹੜੀ ਘਟਨਾ ਉਹ ਮੁੱਲਾਪੁਰ ਦਾਖਾਂ ਤੋਂ ਸਾਹਮਣੇ ਆ ਰਹੀ ਆ। ਮੁੱਲਾਪੁਰ ਦਾਖਾਂ ਦਾ ਰਹਿਣ ਵਾਲਾ ਪਰਮਿੰਦਰ ਸਿੰਘ ਲਵਲੀ, ਜੋ ਸੁਨਿਆਰੇ ਦਾ ਕੰਮ ਕਰਦਾ ਸੀ, ਰਾਜੂ ਜਵੈਲਰਸ ਨਾਂ ਤੇ ਆਪਣੀ ਦੁਕਾਨ ਚਲਾਉਂਦਾ ਸੀ, ਉਹ ਮਲਕ ਪਿੰਡ ਆ ਉੱਥੇ ਹੀ ਕੋਈ ਨਜ਼ਦੀਕ, ਉੱਥੇ ਵਿਆਹ ਦੇ ਸਮਾਗਮ ਤੇ, ਜਾਗੋ ਦੇ ਸਮਾਗਮ ਤੇ ਗਿਆ ਸੀ, ਜਿੱਥੇ ਦੱਸਿਆ ਜਾ ਰਿਹਾ ਕਿ ਗੋਲੀ ਚੱਲੀ। ਉਸ ਵਿਅਕਤੀ ਦੇ ਦੋ ਗੋਲੀਆਂ ਲੱਗੀਆਂ, ਇੱਕ ਗੋਲੀ ਛਾਤੀ ਦੇ ਵਿੱਚ ਵੱਜੀ ਆ ਤੇ ਦੂਸਰੀ ਗੋਲੀ ਉਹਦੇ ਵੱਖੀ ਦੇ ਵਿੱਚ ਵੱਜੀ ਆ, ਜਿਹਦੇ ਕਰਕੇ ਉਸ ਆਦਮੀ ਦੀ ਮੌਤ ਹੋ ਗਈ ਆ। ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਉਸ ਵਿਅਕਤੀ ਨੂੰ ਗੈਂਗਸਟਰਾਂ ਵੱਲੋਂ ਕੁਝ ਫਿਰੌਤੀ ਮੰਗੀ ਜਾਂਦੀ ਸੀ ਤੇ ਨਾਲ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਸੀ, ਤਾਂ ਸ਼ਾਇਦ ਹੋ ਸਕਦਾ ਇਹ ਘਟਨਾ ਦਾ ਘਟਨਾ ਉਹਨਾਂ ਨੇ ਕੀਤੀ ਹੋਵੇ, ਪਰ ਪੁਲਿਸ ਦਾ ਇਸ ਮਾਮਲੇ ਵਿੱਚ ਕਹਿਣਾ ਹੈ ਕਿ ਸ਼ਾਇਦ ਇੱਥੇ ਹੀ ਗੋਲੀ ਚੱਲੀ ਆ, ਇਹਨਾਂ ਦੇ ਆਪਸੀ ਵੈਪਨਾਂ ਦੇ ਨਾਲ ਚੱਲੀ ਆ। ਪਰ ਫਿਲਹਾਲ ਪੁਲਿਸ ਦਾ ਕਹਿਣਾ ਕਿ ਇਸ ਮਾਮਲੇ ਵਿੱਚ ਕੁਝ ਵੀ ਕਿਹਾ ਨਹੀਂ ਜਾ ਸਕਦਾ, ਕਿਉਂਕਿ ਹਲੇ ਅਸੀਂ ਇਸ ਮਾਮਲੇ ਦੀ ਪੂਰੀ ਤਫਤੀਸ਼ ਕਰਨੀ ਆ, ਤਾਂ ਫਿਰ ਤਫਤੀਸ਼ ਵਿੱਚ ਨਿਕਲ ਕੇ ਸਾਹਮਣੇ ਆਊਗਾ ਕਿ ਆਖਰ ਇਸ ਵਿਅਕਤੀ ਨੂੰ ਕਿਹਨੇ ਗੋਲੀਆਂ ਮਾਰੀਆਂ, ਕੀ ਕਾਰਨ ਰਿਹਾ, ਕੀ ਇਹ ਕਿਸੇ ਗੈਂਗਸਟਰ ਨੇ ਇਹ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਜਾਂ ਇਹਨਾਂ ਦੇ ਆਪਣੇ ਹੀ ਵੈਪਨ ਦੇ ਨਾਲ ਇਹ ਕੁਝ ਹੋਇਆ। ਇਹਦੇ ਵਿੱਚ ਜਿੰਨਾ ਟਾਈਮ ਤਫਤੀਸ਼ ਖਤਮ ਨਹੀਂ ਹੁੰਦੀ, ਓਨਾ ਟਾਈਮ ਕੁਝ ਵੀ ਕਹਿਣਾ ਅਸੰਭਵ ਆ। ਪੁਲਿਸ ਨੇ ਇਹ ਪੂਰੀ ਜਿਹੜੀ ਜਾਣਕਾਰੀ ਆ ਉਹ ਮੀਡੀਆ ਦੇ ਵਿੱਚ ਰੱਖੀ ਆ। ਤਾਂ ਇਹ ਬੇਹੱਦ ਦਰਦਨਾਕ ਤਿੰਨੋਂ ਹੀ ਘਟਨਾਵਾਂ ਪੰਜਾਬ ਦੇ ਨਾਲ ਸੰਬੰਧਿਤ।